ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ। ਆਪਣੇ ਚੈਨਲ ਤੇ ਤੁਹਾਡਾ ਸਵਾਗਤ ਹੈ ਜੀ, ਬਰਾੜ ਫੈਮਿਲੀ ਵਲੌਗਸ ਤੇ। ਤੇ ਅੱਜ ਆਪਾਂ ਤੁਹਾਨੂੰ ਦੱਸਣ ਲੱਗੇ, ਆਪਾਂ ਰਸੋਈ ਦੇ ਵਿੱਚ ਆ ਗਏ ਤੇ ਅੱਜ ਆਪਾਂ ਤੁਹਾਨੂੰ ਦੱਸਣ ਲੱਗੇ ਸਿੰਕਾਂ ਦੀ ਟ੍ਰਿਕ, ਹਨਾ। ਸਿੰਕਾਂ ਦੇ ਵਿੱਚ ਜਦੋਂ ਆਪਣੇ ਬਹੁਤ ਜ਼ਿਆਦਾ ਧੰਧਿਆਈ ਬਣ ਜਾਂਦੀ ਹੈ, ਹਨਾ, ਤੇ ਉਹਦੀ ਸਫਾਈ ਜਾਂ ਪਾਣੀ ਦੇ ਸੋਰੇ ਦੇ ਨਾਲ ਵੀ ਸਿੰਕ ਖਰਾਬ ਹੋ ਜਾਂਦੇ ਆ, ਹਨਾ। ਜਦੋਂ ਆਪਣੇ ਪਾਣੀ ਦੇ ਵਿੱਚ ਸ਼ੋਰਾ ਹੋਵੇ ਤਾਂ ਸਿੰਕਾਂ ਦੇ ਵਿੱਚ ਧੰਧਿਆਈ ਜੀ ਆਪਾਂ ਜਿੰਨਾ ਮਰਜ਼ੀ ਸਾਫ਼ ਕਰੀ ਜਾਈਏ, ਹੋ ਜਾਂਦੀ ਆ, ਹਨਾ। ਵੈਸੇ ਤੁਹਾਨੂੰ ਮੇਰੀ ਕਿਚਨ ਦੀ ਸਫਾਈ ਦੇਖ ਕੇ ਪਤਾ ਲੱਗਦਾ ਹੀ ਹੋਊਗਾ ਤੇ ਇੱਧਰ ਆਪਣੇ ਘਰ ਦੀ ਸਫਾਈ ਦੇਖ ਕੇ ਪਤਾ ਲੱਗਦਾ ਹੋਊਗਾ ਵੀ ਆਪਾਂ ਕਿੱਦਾਂ ਸਫਾਈ ਰੱਖਦੇ ਆ, ਹਨਾ। ਤੇ ਹੁਣ ਆਪਾਂ ਸਿੰਕ ਦੀ ਸਫਾਈ ਕਰਦੇ ਆ। ਵੈਸੇ ਤਾਂ ਹਰ ਰੋਜ਼ ਮੈਂ ਜਦੋਂ ਬਰਤਨ ਸਾਫ਼ ਕਰ ਲੈਂਦੀ ਆ, ਉਦੋਂ ਬਾਅਦ ਆਪਾਂ ਚੰਗੀ ਤਰ੍ਹਾਂ ਸਾਫ਼ ਕਰਦੇ ਹੁੰਦੇ ਆ। ਐਦਾਂ ਨਹੀਂ ਵੀ ਸਿੰਕ ਆਈਂ ਪਏ ਰਹਿਣਗੇ, ਚੰਗੀ ਤਰ੍ਹਾਂ ਸਫਾਈ ਕਰਦੇ ਆ, ਪਰ ਫਿਰ ਵੀ ਪਾਣੀ ਦੇ ਵਿੱਚ ਜੋ ਸ਼ੋਰਾ ਨਾ, ਉਹਦੇ ਥੋੜ੍ਹੀ ਥੋੜ੍ਹੀ ਰਹਿ ਜਾਂਦੀ ਆ। ਦੇਖੋ ਤੁਸੀਂ ਨੇੜੇ ਕਰਕੇ, ਬਿਲਕੁਲ ਥੋੜ੍ਹਾ ਜਿਹਾ ਵਾਈਟ ਕਲਰ ਦਾ ਦਿਖ ਰਿਹਾ ਨਾ ਸ਼ੋਰਾ ਜਿਹਾ, ਇਸ ਤਰ੍ਹਾਂ ਦਾ। ਹੁਣ ਇੱਕ ਸਿੰਕ ਦੇ ਵਿੱਚ ਆ, ਇਸ ਦੂਸਰੇ ਦੇ ਵਿੱਚ ਵੀ ਆ। ਹੁਣ ਆਪਾਂ ਤੁਹਾਨੂੰ ਇੱਕ ਵਾਲਾ ਸਾਫ਼ ਕਰਕੇ ਦਿਖਾਉਂਦੇ ਆ, ਫਿਰ ਆਪਾਂ ਦੂਸਰਾ ਸਾਫ਼ ਕਰਾਂਗੇ, ਦੇਖਿਓ ਤੁਸੀਂ, ਠੀਕ ਹੈ ਜੀ। ਹਾਂਜੀ, ਆਹ ਦੇਖੋ ਜੀ, ਸਿੰਕ ਕਿਸ ਤਰ੍ਹਾਂ ਸਾਫ਼ ਕਰਨੇ ਆ, ਹਨਾ। ਆਪਣੀ ਫਿਲਟਰ ਪਾਣੀ ਦੀ ਪਾਈਪ ਇਹਨੂੰ ਆਪਾਂ ਸਾਈਡ ਤੇ ਕਰ ਦਈਏ ਪਹਿਲਾਂ, ਇੱਧਰ ਕਰ ਦਿੰਦੇ ਆ। ਦੇਖੋ, ਹੁਣ ਪਤਾ ਕੀ ਕਰਨਾ ਤੁਸੀਂ, ਇਹਦੇ ਵਿੱਚ ਦੋ ਚੀਜ਼ਾਂ ਵਾਲਾ, ਇੱਕ ਤਾਂ ਈਨੋ ਆ ਤੇ ਇੱਕ ਆ ਕਲੀਨਿਕ ਪਲੱਸ ਸ਼ੈਂਪੂ ਆ। ਸ਼ੈਂਪੂ ਤੁਸੀਂ ਕੁਛ ਕੋਈ ਵੀ ਮਰਜ਼ੀ ਯੂਜ਼ ਕਰ ਲਓ, ਜੋ ਤੁਹਾਡੇ ਘਰੇ ਹੈ, ਹਨਾ, ਉਹ ਵਰਤ ਲਓ। ਤੇ ਇਹਨਾਂ ਨੂੰ ਆਪਾਂ ਇਸ ਤਰ੍ਹਾਂ ਕੱਟ ਦਿੰਨੇ ਆ ਤੇ ਬਾਅਦ ਚ ਨਾ ਇਹਨੂੰ ਉੱਪਰ ਲਗਾਉਣਾ। ਪਹਿਲਾਂ ਕੀ ਕਰ, ਸਭ ਤੋਂ ਪਹਿਲਾਂ ਲਾਉਣਾ ਕੀ ਆ ਸਿੰਕ ਦੇ ਵਿੱਚ, ਇਸ ਤਰ੍ਹਾਂ ਸ਼ੈਂਪੂ ਖੋਲ੍ਹ ਲਿਆ, ਸ਼ੈਂਪੂ ਨੂੰ ਇਸ ਤਰ੍ਹਾਂ ਲਾ ਦੇਣਾ, ਇਸ ਤਰ੍ਹਾਂ ਸਾਰੇ ਲਾ ਦਿਓ ਇਸ ਤਰ੍ਹਾਂ। ਇਹਦੇ ਨਾਲ ਸਟੀਲ ਨਾ ਬਹੁਤ ਚਮਕ ਚ ਆ ਜਾਂਦੀ, ਜਿਵੇਂ ਆਪਣੇ ਟੂਟੀਆਂ ਦੇ ਉੱਪਰ ਵੀ, ਹਨਾ, ਚਲੋ ਉਹ ਬਣ ਜਾਂਦਾ ਸ਼ੋਰਾ ਜਾਂ ਵਾਈਟ ਵਾਈਟ, ਉਹ ਸਾਰਾ ਸੈੱਟ ਹੋ ਜਾਂਦਾ ਇਸ ਚੀਜ਼ ਦੇ ਨਾਲ। ਤੁਸੀਂ ਇਸ ਤਰ੍ਹਾਂ ਸਾਫ਼ ਕਰਕੇ ਦੇਖਿਓ ਇੱਕ ਵਾਰੀ, ਫਿਰ ਆਪਾਂ ਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ। ਆਪਾਂ ਇਹ ਪਾ ਲਿਆ ਤੇ ਇਸ ਤੋਂ ਬਾਅਦ ਇਹ ਆ ਜਿਹੜਾ ਹੈਗਾ ਈਨੋ, ਹਨਾ, ਇਹਨੂੰ ਇਸ ਤਰ੍ਹਾਂ ਉੱਪਰ ਉੱਪਰ ਪਾ ਦੇਣਾ ਉਵੇਂ ਇਸ ਤਰ੍ਹਾਂ। ਦੇਖੋ, ਆਪਾਂ ਇੰਨਾ ਪਾ ਦਿੱਤਾ, ਹਨਾ। ਹੁਣ ਆਪਾਂ ਕੀ ਕਰਨਾ, ਸਕਰਬ ਲੈ ਲੈਣਾ। ਇੱਕ ਤਾਂ ਸਟੀਲ ਵੂਲ ਹੁੰਦਾ, ਆਹ ਦੇਖੋ, ਆਹ ਸਟੀਲ ਵੂਲ ਆਪਣੇ ਕੋਲੇ ਤੇ ਆਹ ਆਪਣੇ ਕੋਲੇ ਸਕਰਬ ਆ, ਹਨਾ। ਤੇ ਇਹਨੂੰ ਨਾ ਆਪਾਂ ਰਗੜਨਾ, ਇਹ ਚੀਜ਼ਾਂ ਨੂੰ ਕਿਸ ਤਰ੍ਹਾਂ ਰਗੜਨਾ ਦੇਖੋ, ਇਸ ਤਰ੍ਹਾਂ ਸੁੱਕਾ ਗਿਆ ਮੇਰੇ ਕੋਲੇ, ਇਹ ਆਟੋਮੈਟਿਕਲੀ ਝੱਗ ਹੋ ਜਾਣੀ ਆ ਕਿਉਂਕਿ ਸਿੰਕ ਥੋੜ੍ਹੇ ਜਿਹੇ ਗਿੱਲੇ ਸੀਗੇ ਤੇ ਸ਼ੈਂਪੂ ਪਾਤਾ, ਹਨਾ, ਸ਼ੈਂਪੂ ਦੀ ਝੱਗ ਹੋ ਗਈ ਤੇ ਜਿਹੜਾ ਈਨੋ ਆ, ਈਨੋ ਦੀ ਝੱਗ ਹੋ ਜੂਗੀ। ਤੇ ਜੇ ਆਪਣੀਆਂ ਵੀਡੀਓ ਤੁਹਾਨੂੰ ਵਧੀਆ ਲੱਗੀ, ਹਨਾ, ਤੇ ਵੀਡੀਓ ਸ਼ੇਅਰ ਜ਼ਰੂਰ ਕਰਿਓ ਜੀ ਤੇ ਲਾਈਕ ਕਮੈਂਟ ਕਰਨਾ ਨਾ ਭੁੱਲਿਓ। ਈਨੋ ਤੇ ਸ਼ੈਂਪੂ ਦੇ ਨਾਲ ਜਿਹੜੀ ਧੰਧਿਆਈ ਆ ਤੇ ਸ਼ੋਰਾ ਵਗੈਰਾ ਉਹ ਬਿਲਕੁਲ ਚੱਕਿਆ ਜਾਂਦਾ। ਤੁਸੀਂ ਹੁਣ ਮੈਂ ਇੱਕ ਪਾਸੇ ਦੀ ਇਹ ਸਫਾਈ ਕਰਦੀ ਹਾਂ, ਫਿਰ ਮੈਂ ਦੂਸਰੇ ਪਾਸੇ ਦੀ ਕਰੂੰਗੀ। ਤੁਸੀਂ ਦੇਖਿਓ ਵੀ ਇੱਕ ਪਾਸੇ ਦਾ ਸਿੰਕ ਕਿੰਨਾ ਸਾਫ਼ ਹੋ ਕੇ ਓਕੇ ਹੋ ਜਾਊਗਾ। ਇਹ ਮੈਂ ਵੈਸੇ ਸਫਾਈ ਨਾ ਹਫ਼ਤੇ ਦੇ ਵਿੱਚ ਦੋ ਵਾਰ ਕਰ ਦਿੰਦੀ ਹੁੰਦੀ ਆ। ਹੁਣ ਤੁਹਾਨੂੰ ਵੀਡੀਓ ਦੇਣੀ ਕਰਕੇ ਮੈਂ ਹਫ਼ਤੇ ਤੋਂ ਸਿੰਕ ਸਾਫ਼ ਨਹੀਂ ਕੀਤੇ ਸੀ, ਬਸ ਵੈਸੇ ਮੇਰੇ ਸਿੰਕ ਇਸ ਤਰ੍ਹਾਂ ਨਹੀਂ ਲੱਗਦੇ ਸੀ ਵੀ ਆਪਾਂ ਸਫਾਈ ਨਹੀਂ ਕੀਤੀ, ਤੇ ਪਰ ਮੇਰੇ ਹਿਸਾਬ ਨਾਲ ਲੱਗਦੇ ਸੀਗੇ।
ਕਿਉਂਕਿ ਮੈਂ ਸਫਾਈ ਪੂਰੀ ਕਰਦੀ ਹੁੰਦੀ ਹਾਂ ਇਹਦੀ, ਹੈ ਨਾ। ਤੇ ਹੁਣ ਆਹ ਦੇਖਿਓ ਕਿੰਨੀ ਸੋਹਣੀ ਸਾਫ਼ ਹੋ ਕੇ ਚਮਕਵੀਂ ਚਮਕਵੀਂ ਸਟੀਲ ਨਿਕਲ ਆਊਗੀ ਇਹ ਇਸ ਤਰ੍ਹਾਂ। ਇਹ ਮੈਂ ਤੁਹਾਨੂੰ ਵੀਡੀਓ ਦੇਣੀ ਕਰਕੇ ਹਫ਼ਤੇ ਤੋਂ ਬਸ ਕੱਲੀ ਸਰਫ ਦੇ ਨਾਲ ਧੋ ਤੇ ਧੋ ਕੇ ਕੱਪੜਾ ਮਾਰ ਕੇ ਸਾਫ਼ ਕਰਤੇ, ਤੇ ਨਹੀਂ ਮੈਂ ਹਫ਼ਤੇ ਦੇ ਬਾਅਦ ਇੱਕ ਵਾਰ ਇਹ ਚੀਜ਼ ਯੂਜ਼ ਕਰਦੀ ਹੁੰਦੀ ਆ। ਤੇ ਇਹਦੇ ਨਾਲ ਸਫਾਈ ਦੇਖਿਓ ਤੁਸੀਂ ਕਿੰਨੀ ਜ਼ਿਆਦਾ ਆਉਂਦੀ। ਦੇਖੋ ਜੀ, ਇਸ ਤਰ੍ਹਾਂ ਟਾਇਲ ਤੇ ਵੀ ਤੁਸੀਂ ਮਾਰ ਦਿਓ ਜੇ ਤੁਸੀਂ ਚਾਹੋ ਵੀ ਟਾਇਲ ਦੇ ਉੱਪਰ ਕੋਈ ਧੰਦਿਆਈ ਜਾਂ ਹਨਾ ਲੱਗਿਆ ਹੋਇਆ ਹਲਦੀ ਦਾ ਦਾਗ ਵਗੈਰਾ, ਉਹ ਵੀ ਸਾਫ਼ ਹੋ ਜਾਂਦਾ ਇਹਦੇ ਨਾਲ। ਇਸ ਤਰ੍ਹਾਂ ਮਾਰ ਦਿਓ, ਸਾਫ਼ ਹੋ ਜਾਊਗਾ। ਆਹ ਤੁਹਾਨੂੰ ਚਮਕ ਵੈਸੇ ਦਿਖ ਰਹੀ ਹੋਊਗੀ ਸਿੰਕ ਦੀ, ਦੇਖੋ ਇਸ ਤਰ੍ਹਾਂ ਲਾ ਦੇਣਾ ਇਹਨੂੰ ਸਾਰੇ ਕਿਤੇ ਕਿਤੇ ਨਹੀਂ ਰਹਿਣ ਦੇਣਾ, ਐਂ ਬਸ ਰਗੜ ਰਗੜ ਕੇ ਚੰਗੀ ਤਰ੍ਹਾਂ ਸਾਫ਼ ਕਰ ਦਿਓ ਤੇ ਫਿਰ ਪਾਣੀ ਦੇ ਨਾਲ ਧੋ ਦਿਓ। ਫਿਰ ਤੁਸੀਂ ਦੇਖਿਓ ਸਿੰਕ ਦੀ ਸਫਾਈ ਕਿੰਨੀ ਹੁੰਦੀ। ਤੇ ਹੁਣ ਆਪਾਂ ਜਿਹੜੀ ਆ ਪਾਈਪ ਆ, ਪਾਈਪ ਤੇ ਵੀ ਇਸ ਤਰ੍ਹਾਂ ਮੈਂ ਮਾਰ ਹੀ ਦਿੰਦੀ ਹੁੰਦੀ ਆ ਨਾਲ ਹੀ, ਠੀਕ ਹੈ। ਇਹ ਪਾਈਪ ਆਪਣੀ ਸਿੰਕ ਦੇ ਵਿੱਚ ਸਿੱਟੀ ਹੁੰਦੀ ਆ। ਉਸ ਤੋਂ ਬਾਅਦ ਹੁਣ ਜਿਹੜੀ ਟੂਟੀ ਆ, ਟੂਟੀ ਦੇ ਉੱਪਰ ਵੀ ਦੇਖੋ ਉਹ ਨੀਚੇ ਜਾ ਵੜਿਆ, ਥੋੜ੍ਹਾ ਜਿਹਾ ਘੱਟ ਤੁਹਾਨੂੰ ਦਿਸੇ ਸ਼ਾਇਦ ਕੈਮਰੇ ਦੇ ਵਿੱਚ। ਆ ਜਿਹੜਾ ਸੋਰਾ ਨਾ ਮੈਂ ਸਾਰਾ ਇਹਦੇ ਨਾਲ ਲਹਿ ਜਾਣਾ, ਵਾਈਟ ਵਾਈਟ ਹੋ ਸਟੀਲ ਚਮਕਦੀ ਚਮਕਦੀ ਨਿਕਲ ਆਊਗੀ। ਜਿਹੜਾ ਵਾਈਟ ਵਾਈਟ ਸ਼ੋਰਾ ਨਾ ਸਾਰਾ ਲਹਿ ਜਾਊਗਾ ਇਸ ਤਰ੍ਹਾਂ, ਇਸ ਤਰ੍ਹਾਂ ਦੇਖੋ। ਬਸ ਮੈਂ ਫਿਰ ਪਾਣੀ ਪਾ ਕੇ ਤੁਹਾਨੂੰ ਦਿਖਾਉਂਦੀ ਹਾਂ, ਠੀਕ ਹੈ ਜੀ। ਇਸ ਤਰ੍ਹਾਂ ਤੁਸੀਂ ਵੀ ਸਾਫ਼ ਕਰਕੇ ਓਕੇ ਕਰ ਲਿਆ ਕਰੋ। ਇਸ ਤਰ੍ਹਾਂ ਮੈਂ ਤਾਂ ਸਾਰੇ ਕਿਤੇ ਇੱਥੇ ਮਾਰ ਦਿੰਦੀ ਹੁੰਦੀ ਹਾਂ, ਇਹਦੇ ਨਾਲ ਸਾਫ਼ ਹੋ ਜਾਂਦਾ ਵਧੀਆ। ਤੇ ਵਾਈਟ ਵਾਈਟ ਪੱਥਰ ਨਿਕਲ ਆਉਂਦਾ, ਸਟੀਲ ਚਮਕਦੀ ਚਮਕਦੀ ਨਿਕਲ ਆਉਂਦੀ ਆ ਇਸ ਤਰ੍ਹਾਂ, ਕਿਉਂਕਿ ਰਸੋਈ ਦੇ ਵਿੱਚ ਆਪਾਂ ਹੋਰ ਤਾਂ ਕੋਈ ਚੀਜ਼ ਇੱਥੇ ਯੂਜ਼ ਕਰ ਹੀ ਨਹੀਂ ਸਕਦੇ, ਹੈ ਨਾ। ਤੇ ਇਹਨਾਂ ਦੇ ਨਾਲ ਇਹਦੇ ਨਾਲ ਸਫਾਈ ਵਧੀਆ ਹੋ ਜਾਂਦੀ। ਆਹ ਦੇਖੋ, ਇਸ ਤਰ੍ਹਾਂ ਸਫਾਈ ਤੋਂ ਬਾਅਦ ਹੁਣ ਆਪਾਂ ਧੋਣਾ ਜਦੋਂ ਥੋੜ੍ਹਾ ਥੋੜ੍ਹਾ ਪਾਣੀ ਦੇ ਨਾਲ ਨਾ, ਜਿਵੇਂ ਜਿਵੇਂ ਪਾਣੀ ਪਾਈ ਜਾਓਗੇ ਉਵੇਂ ਉਵੇਂ ਆਹ ਚੀਜ਼ ਮਾਰਦੇ ਜਾਇਓ। ਦੇਖੋ ਇਸ ਤਰ੍ਹਾਂ ਸਾਫ਼ ਕਰਦੇ ਜਾਣਾ, ਠੀਕ ਹੈ। ਇਸ ਤਰ੍ਹਾਂ ਜੀ ਹੁਣ ਆਪਾਂ ਨੂੰ ਚੰਗੀ ਤਰ੍ਹਾਂ ਕੱਪ ਲੈਂਦੇ ਹਾਂ, ਕੱਪ ਦੇ ਨਾਲ ਸਾਰਾ ਧੋ ਦਿੰਦੇ ਹਾਂ ਸਿੰਕ ਸਮਾਰ ਕੇ। ਆਹ ਦੇਖੋ ਜੀ, ਇੱਥੇ ਟੂਟੀ ਦੇ ਨੇੜੇ ਕਰੋ ਕੈਮਰਾ, ਦੇਖਿਓ ਟੂਟੀ ਕਿੰਨੀ ਸਾਫ਼ ਹੋ ਗਈ, ਚਮਕਦੀ ਤੁਹਾਨੂੰ ਦਿਖਦੀ ਹੋਊਗੀ ਨਾ ਟੂਟੀ ਕਿੰਨੀ ਚਮਕ ਦੇ ਵਿੱਚ। ਭੈਣੇ ਤੁਸੀਂ ਆਪਣੇ ਨਾ ਸਿੰਕਾਂ ਦੇ ਉੱਪਰ ਜਾਂ ਟੂਟੀ ਦੇ ਉੱਪਰ ਟਰਾਈ ਕਰਕੇ ਦੇਖਿਓ ਇੱਕ ਵਾਰੀ, ਫਿਰ ਕਮੈਂਟ ਕਰਕੇ ਮੈਨੂੰ ਜ਼ਰੂਰ ਦੱਸਿਓ ਵੀ ਤੁਹਾਨੂੰ ਆਪਣੀ ਵੀਡੀਓ ਕਿੱਦਾਂ ਦੀ ਲੱਗੀ, ਵੀ ਇਹ ਵੀਡੀਓ ਸਹੀ ਹੈ ਕਿ ਗਲਤ ਆ, ਫਿਰ ਦੱਸਿਓ, ਠੀਕ ਹੈ ਜੀ। ਮੈਂ ਖੁਦ ਇਸ ਸਫਾਈ ਇਸ ਤਰ੍ਹਾਂ ਹੀ ਕਰਦੀ ਹੁੰਦੀ ਹਾਂ। ਮੁੜ ਕੇ ਆਪਾਂ ਕੱਪੜਾ ਲੈ ਲੈਣਾ, ਚੰਗੀ ਤਰ੍ਹਾਂ ਸਿੰਕ ਐਂ ਧੋ ਕੇ ਸੁਕਾ ਦੇਣਾ, ਤੇ ਫਿਰ ਸੁਕਾਏ ਵੇ ਸਿੰਕ ਦੀ ਚਮਕ ਤੁਹਾਨੂੰ ਆਪੇ ਦਿਸੂਗੀ ਕਿੱਦਾਂ ਸਿੰਕ ਚਮਕਣ ਲੱਗ ਗਿਆ, ਠੀਕ ਹੈ ਜੀ। ਵੈਸੇ ਤੁਹਾਨੂੰ ਪਤਾ ਲੱਗਣ ਲੱਗ ਗਿਆ ਹੋਊਗਾ ਕਿੰਨੀ ਸਫਾਈ ਹੋ ਗਈ ਹੈ। ਆਹ ਦੇਖੋ ਜੀ, ਹੁਣ ਇੱਧਰਲਾ ਸਿੰਕ ਦੇਖੋ, ਉੱਧਰਲਾ ਦੇਖੋ, ਉਹ 'ਚ ਥੋੜ੍ਹੀ ਥੋੜ੍ਹੀ ਧੰਧਿਆਈ ਦਿਖ ਰਹੀ ਆ, ਮੈਨੂੰ ਤਾਂ ਦਿਖ ਰਹੀ ਆ, ਪਤਾ ਨਹੀਂ ਵੀਡੀਓ ਦੇ ਵਿੱਚ ਤੁਹਾਨੂੰ ਕਲੀਅਰ ਆ ਰਹੀ ਹੋ ਕਿ ਨਹੀਂ। ਆ ਦੇਖੋ, ਹੁਣ ਇਸ ਤਰ੍ਹਾਂ ਹੋ ਗਿਆ। ਇਸ ਤੋਂ ਬਾਅਦ ਨਾ ਇੱਕ ਕਾਟਨ ਦਾ ਕੱਪੜਾ ਲੈ ਲਿਓ ਤੁਸੀਂ, ਆਮ ਆਪਾਂ ਕਿਚਨ ਦੇ ਵਿੱਚ ਕੱਪੜਾ ਰੱਖਦੇ ਹੁੰਦੇ ਆ, ਮੈਂ ਤਾਂ ਰੱਖਦੀ ਆ ਬਈ। ਤੇ ਇਹਨੂੰ ਇਸ ਤਰ੍ਹਾਂ ਚੰਗੀ ਤਰ੍ਹਾਂ ਫਿਰ ਨਿਚੋੜ ਲੈਣਾ। ਨਿਚੋੜਨ ਤੋਂ ਬਾਅਦ ਟੂਟੀ ਕਰ ਦਈਏ ਬੰਦ। ਤੇ ਹੁਣ ਇੱਥੇ ਸਿੰਕ 'ਚ ਮਾਰ ਕੇ ਤੁਹਾਨੂੰ ਮੈਂ ਦਿਖਾਉਂਦੀ ਆ ਵੀ ਕਿੰਨਾ ਸਾਫ਼ ਹੋ ਗਿਆ। ਹਾਂਜੀ, ਆ ਦੇਖੋ ਜੀ, ਆਪਾਂ ਸਿੰਕ ਨਾ ਮੁੜ ਕੇ ਸੁੱਕੇ ਕੱਪੜੇ ਨਾਲ ਵੀ ਇਸ ਤਰ੍ਹਾਂ ਸਾਫ਼ ਕਰਤਾ। ਦੇਖੋ ਵੀਰੇ, ਸਿੰਕ ਦੀ ਚਮਕ ਦਿਖ ਰਹੀ ਹੋਊਗੀ ਤੁਹਾਨੂੰ, ਨੇੜੇ ਕਰਕੇ ਦਿਖਾ ਦਿਓ। ਇਸ ਤਰ੍ਹਾਂ ਸਿੰਕ ਵਾ ਆਪਣੀ ਪੂਰੀ ਚਮਕ ਦੇ ਨਾਲ ਸਿੰਕ ਪੂਰੇ ਕਲੀਅਰ ਸਾਫ਼ ਹੋ ਜਾਣਗੇ। ਇਧਰਲੇ ਸਿੰਕ ਦੇ ਵਿੱਚ ਆ ਦੇਖੋ, ਤੁਹਾਨੂੰ ਧੰਧਿਆਈ ਇਸ ਤਰ੍ਹਾਂ ਦਿਖਦੀ ਹੈ ਨਾ, ਆ ਬਿਲਕੁਲ ਨਾਲ ਨਾਲ ਲਾਓ ਟੇਢਾ ਕਰਕੇ ਕੈਮਰਾ, ਇਸ ਤਰ੍ਹਾਂ ਦੇਖੋ, ਇਹ ਦਿਖਦਾ ਨਾ ਧੰਧਿਆਈ ਆ। ਇਧਰਲੇ ਸਿੰਕ 'ਚ ਦੇਖੋ, ਹੁਣ ਦੇਖੋ ਬਿਲਕੁਲ ਸਾਫ਼ ਹੋ ਗਏ, ਕਲੀਅਰ। ਇਸ ਤਰ੍ਹਾਂ ਤੁਸੀਂ ਵੀ ਆਪਣੇ ਸਿੰਕਾਂ ਨੂੰ ਸਾਫ਼ ਕਰ ਲਿਆ ਕਰੋ, ਠੀਕ ਹੈ ਜੀ। ਜੇ ਆਪਣੀ ਵੀਡੀਓ ਵਧੀਆ ਲੱਗੀ ਹੋਈ, ਲਾਈਕ ਕਮੈਂਟ ਕਰਨਾ ਨਾ ਭੁੱਲਣਾ। ਪਲੀਜ਼ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ, ਵੀਡੀਓ ਸ਼ੇਅਰ ਜ਼ਰੂਰ ਕਰ ਦਿਆ ਕਰੋ ਜੀ। ਕੱਲ੍ਹ ਨੂੰ ਫੇਰ ਮਿਲਾਂਗੇ ਕਿਸੇ ਨਵੀਂ ਵੀਡੀਓ ਦੇ ਨਾਲ। ਅੱਜ ਵਾਲੀ ਵੀਡੀਓ ਦੇ ਵਿੱਚ ਇੰਨਾ, ਧੰਨਵਾਦ ਜੀ।